ਤਸਵੀਰਾਂ ਵਿਖਾ ਰਹੇ ਹਾਂ, ਹਲਚਲ ਜਿਹੜੀ ਤੇਜ਼ ਹੋ ਰਹੀ ਸੀ ਔਰ ਜਿਸ ਢੰਗ ਦੇ ਨਾਲ ਇੱਕ ਐਂਬੂਲੈਂਸ ਜਿਹੜੀ ਹੈ ਇੱਥੇ ਪਹੁੰਚੀ ਹੈ, ਯਾਨੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਐਂਬੂਲੈਂਸ ਰਾਹੀਂ ਇੱਥੇ ਪਹੁੰਚ ਰਹੇ ਸੀ ਤੇ ਉਹਨਾਂ ਦਾ ਕਾਫਲਾ ਜਿਹੜਾ ਇੱਥੇ ਪਹੁੰਚ ਚੁੱਕਿਆ ਹੈ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ। ਕਾਕਾ ਸਿੰਘ ਕੋਟੜਾ ਹੋਰੀ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ, ਆ ਅਗਲੀ ਗੱਡੀ ਕਾਕਾ ਸਿੰਘ ਕੋਟੜਾ ਹੋਰਾਂ ਦੀ ਹੈ ਔਰ ਉਸਦੇ ਪਿੱਛੇ ਉਹੀ ਐਂਬੂਲੈਂਸ, ਯਾਨੀ ਇੱਕ ਸੌ ਅੱਠ ਨੰਬਰ ਐਂਬੂਲੈਂਸ ਜਿਹੜੀ ਲਗਾਤਾਰ ਖਨੌਰੀ ਮੋਰਚੇ ਦੇ ਉੱਪਰ ਡਟੀ ਹੋਈ ਸੀ, ਉਹ ਐਂਬੂਲੈਂਸ ਜਿਹੜੀ ਇੱਥੇ ਪਹੁੰਚ ਚੁੱਕੀ ਹੈ। ਇੱਕ ਵੱਡਾ ਕਾਫਲਾ ਜਿਹੜਾ ਇੱਥੇ ਪਹੁੰਚਿਆ, ਜਿਸ ਢੰਗ ਦੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ ਔਰ ਹੁਣ ਆ ਗੱਡੀਆਂ ਸਿੱਧੀਆਂ ਜਿਹੜੀਆਂ ਨੇ ਅੰਦਰ ਜਾ ਰਹੀਆਂ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਾਕਾ ਸਿੰਘ ਕੋਟੜਾ ਹੋਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ। ਤੁਹਾਨੂੰ ਤਸਵੀਰ ਲਗਾਤਾਰ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਜਿਸ ਢੰਗ ਦੇ ਨਾਲ ਹਲਚਲ ਤੇਜ਼ ਹੋ ਰਹੀ ਹੈ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਅਭਿਮਨਿਊ ਕੋਹਾੜ ਹੋਰੀ ਜਿਹੜੇ ਨੇ ਉਹ ਵੀ ਨਾਲ ਮੌਜੂਦ ਹੈ। ਜਿਸ ਢੰਗ ਦੇ ਨਾਲ ਤਕਰੀਬਨ ਸੱਤਰ ਗੱਡੀਆਂ ਜਿਹੜੀਆਂ ਨੇ ਅੱਜ ਖਨੌਰੀ ਮੋਰਚੇ ਤੋਂ ਇਸ ਮੀਟਿੰਗ ਲਈ ਚੱਲੀਆਂ ਸੀ, ਲੇਕਿਨ ਹਾਂ ਕੁਛ ਇੱਕ ਗੱਡੀਆਂ ਇੱਥੇ ਪਹੁੰਚੀਆਂ ਨੇ ਔਰ ਐਂਬੂਲੈਂਸ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਜਿਸ ਢੰਗ ਦੇ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਗੂ ਪਹੁੰਚ ਚੁੱਕੇ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ ਔਰ ਇੱਥੋਂ ਉਹਨਾਂ ਨੂੰ ਸਿੱਧਾ ਮੀਟਿੰਗ ਹਾਲ ਦੇ ਵਿੱਚ ਲਿਆਂਦਾ ਜਾਊਗਾ। ਤੁਹਾਨੂੰ ਤਸਵੀਰ ਲਗਾਤਾਰ ਵਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਸਿੱਧਾ ਉਹਨਾਂ ਨੂੰ ਹੁਣ ਮੀਟਿੰਗ ਦੇ ਵਿੱਚ ਲਿਆਂਦਾ ਜਾਊਗਾ। ਤੁਸੀਂ ਦੇਖ ਸਕਦੇ ਹੋ ਅਭਿਮਨਿਊ ਕੋਹਾੜ ਹੋਰੀ ਜਿਹੜੇ ਨੇ ਉਹ ਇੱਥੇ ਮੌਜੂਦ ਹੈ ਔਰ ਲਗਾਤਾਰ ਅਗਵਾਈ ਵੀ ਕਰ ਰਹੇ ਸੀ ਔਰ ਹੁਣ ਐਂਬੂਲੈਂਸ ਜਿਹੜੀ ਹੈ ਉਹ ਅੰਦਰ ਜਾ ਰਹੀ ਹੈ। ਜਿਸ ਢੰਗ ਦੇ ਨਾਲ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਨੇ ਪਹੁੰਚ ਚੁੱਕੇ ਨੇ ਔਰ ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ। ਆਹ ਦੇਖੋ ਤੁਸੀਂ ਸਾਹਮਣੇ ਜਿਸ ਢੰਗ ਦੇ ਨਾਲ ਉਹ ਇੱਥੇ ਪਹੁੰਚ ਚੁੱਕੇ ਨੇ। ਪ੍ਰਹਲਾਦ ਜੋਸ਼ੀ ਹੋਰੀ ਜਿਹੜੇ ਨੇ, ਪ੍ਰਹਲਾਦ ਜੋਸ਼ੀ ਆਪ ਪਿੱਛੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਪ੍ਰਹਲਾਦ ਜੋਸ਼ੀ ਹੋਰੀ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ। ਪੰਜਾਬ ਸਰਕਾਰ ਦੇ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਏਅਰਪੋਰਟ ਤੇ ਐਸਕੋਰਟ ਕਰਕੇ ਲੈ ਕੇ ਆਏ ਸੀ ਔਰ ਸਿੱਧੇ ਤੌਰ ਤੇ ਹੁਣ ਆ ਬੈਠਕ ਜਿਹੜੀ ਹੈ ਸ਼ੁਰੂ ਹੋਏਗੀ, ਕਿਉਂਕਿ ਆ ਸਰਕਾਰੀ ਅਮਲਾ ਇੱਥੇ ਪਹੁੰਚ ਚੁੱਕਿਆ ਹੈ। ਸਿੱਧੇ ਤੌਰ ਤੇ ਇੱਕ ਵੱਡੀ ਬੈਠਕ ਹੈ, ਵੱਡੇ ਮੰਤਰੀ ਜਿਹੜੇ ਨੇ, ਅਧਿਕਾਰੀ ਜਿਹੜੇ ਨੇ ਇਸ ਬੈਠਕ ਦਾ ਹਿੱਸਾ ਬਣਨ ਲਈ ਇੱਥੇ ਪਹੁੰਚ ਚੁੱਕੇ ਨੇ। ਇਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਔਰ ਜਿਸ ਢੰਗ ਦੇ ਨਾਲ ਤਕਰੀਬਨ ਪੰਜ ਵਜੇ ਦਾ ਸਮਾਂ ਸੀ, ਪੰਜ ਵੱਜ ਕੇ ਪੰਜ ਮਿੰਟ ਹੋ ਚੁੱਕੇ ਨੇ, ਅਧਿਕਾਰੀ ਪਹੁੰਚ ਚੁੱਕੇ ਨੇ। ਕੁਝ ਹੀ ਦੇਰ ਦੇ ਵਿੱਚ ਆ ਬੈਠਕ ਜਿਹੜੀ ਹੈ ਸ਼ੁਰੂ ਹੋਏਗੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰੀ ਪਹਿਲਾਂ ਹੀ ਪਹੁੰਚ ਗਏ ਸੀ ਔਰ ਜਿਸ ਢੰਗ ਦੇ ਨਾਲ ਤੁਹਾਨੂੰ ਤਸਵੀਰ ਵਿਖਾ ਰਿਹਾ, ਪੰਜਾਬ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰੀ ਦੀ ਗੱਲ ਕਰੀਏ, ਲਾਲਚੰਦ ਕਟਾਰੂਚੱਕ ਹੋਰਾਂ ਦੀ ਗੱਲ ਕਰੀਏ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਯਾਨੀ ਪਹਿਲਾਂ ਪੰਜਾਬ ਦੇ ਅਧਿਕਾਰੀ ਪਹੁੰਚੇ, ਉਸ ਤੋਂ ਬਾਅਦ ਕੇਂਦਰੀ ਮੰਤਰੀ ਪਹੁੰਚੇ ਔਰ ਹੁਣ ਪੰਜਾਬ ਦੇ ਦੋ ਵੱਡੇ ਮੰਤਰੀ ਜਿਹੜੇ ਨੇ ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣਨ ਲਈ ਇੱਥੇ ਪਹੁੰਚ ਚੁੱਕੇ ਨੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਹਲਚਲ ਜਿਹੜੀ ਹੈ ਉਹ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਨ੍ਹਾਂ ਅਧਿਕਾਰੀਆਂ ਦਾ ਮੀਟਿੰਗ ਦੇ ਵਿੱਚ ਕੀ ਆਸ ਹੈ ਕਿ ਤੁਹਾਡਾ ਪੱਖ ਸੁਣਿਆ ਜਾਣਾ ਹੈ ਜਾਂ ਕੋਈ ਤੋਹਫਾ ਸਰਕਾਰ ਦੇ ਸਕਦੀ ਹੈ?
ਦੇਖੋ, ਪਹਿਲੀ ਗੱਲ ਤਾਂ ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਡੱਲੇਵਾਲ ਸਾਹਿਬ ਨੇ ਬੜੀ ਤਪੱਸਿਆ ਕੀਤੀ ਹੈ। ਅੱਜ ਇਕਿਆਸੀ ਦਿਨ ਹੋ ਗਏ ਨੇ ਮਰਨ ਵਰਤ ਬੈਠੇ। ਇੰਨੀ ਤਪੱਸਿਆ ਦੇ ਬਾਅਦ ਜਿਹੜਾ ਵਿੱਚ ਗੈਪ ਰਿਹਾ, ਚਾਰ ਗੇੜ ਦੀਆਂ ਪਹਿਲਾਂ ਮੀਟਿੰਗਾਂ ਮਿਲੀਆਂ, ਤਾਂ ਅੱਜ ਪੰਜਵੇਂ ਗੇੜ ਦੀ ਮੀਟਿੰਗ ਹੈ।
ਮਾਈਕ ਨੀਚੇ ਕਰ ਲਓ। ਇਹ ਨਹੀਂ, ਮਾਈਕ ਨੀਚੇ।
ਇਕੱਲੇ ਸਾਨੂੰ ਨਹੀਂ, ਅੱਜ ਪੂਰੇ ਭਾਰਤ ਦੇ ਕਿਸਾਨਾਂ ਨੂੰ ਇਸ ਮੀਟਿੰਗ ਦੀ ਪੂਰੀਆਂ ਨਜ਼ਰਾਂ ਬਣਾਈਆਂ ਹੋਈਆਂ ਨੇ ਕਿ ਕੀ ਬਣਦਾ। ਤਾਂ ਮੈਨੂੰ ਲੱਗਦਾ ਵੀ ਖਾਸ ਕਰਕੇ ਅਸੀਂ ਜਿਹੜੀ ਇੰਨੀ ਤਕਲੀਫ ਦੇ ਵਿੱਚ ਇਕਿਆਸੀ ਦਿਨਾਂ ਦੇ ਬਾਵਜੂਦ ਡੱਲੇਵਾਲ ਸਾਹਿਬ ਨੇ ਮੀਟਿੰਗ ਦੇ ਵਿੱਚ ਜਾਣ ਦਾ ਪ੍ਰਣ ਕੀਤਾ ਵੀ ਮੈਂ ਹਰ ਹਾਲਤ ਜਾਊਂਗਾ। ਹਮੇਸ਼ਾ ਇਹ ਸਵਾਲ ਉੱਠਦਾ ਹੁੰਦਾ ਕਿਸਾਨ ਆਗੂਆਂ ਤੇ ਬਈ ਇਹ ਲੜ ਤਾਂ ਰਹਿੰਦੇ ਨੇ, ਸੜਕਾਂ ਰੋਕ ਲੈਂਦੇ ਨੇ, ਪਰ ਜਦੋਂ ਟੇਬਲ ਤੇ ਜਾਣਾ ਹੁੰਦਾ ਆਪਦਾ ਪੱਖ ਨਹੀਂ ਰੱਖਦੇ। ਤਾਂ ਉਹ ਸਾਰੀਆਂ ਸਥਿਤੀਆਂ ਨੂੰ ਦੇਖਦੇ ਭਾਫਦੇ ਹੋਏ ਡੱਲੇਵਾਲ ਸਾਹਿਬ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਆਏ ਆ, ਲਗਭਗ ਚਾਰ ਘੰਟੇ ਹੋ ਗਏ ਅਸੀਂ ਖਨੌਰੀ ਤੋਂ ਤੁਰਿਆਂ ਨੂੰ, ਚਾਰ ਸਾਢੇ ਚਾਰ ਘੰਟਿਆਂ ਦੇ ਵਿੱਚ ਪੱਖ ਪੂਰਾ ਜ਼ੋਰ ਨਾਲ ਜਿਹੜੇ ਪੂਰੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ।
ਇੱਕ ਉਹਨਾਂ ਦੀ ਪੋਤਰੀ ਵੀ ਅਕਾਲ ਚਲਾਣਾ ਕਰ ਗਈ, ਉਹਦੇ ਬਾਵਜੂਦ ਪਹੁੰਚੇ।
ਉਹਨਾਂ ਦੀ ਪੋਤਰੀ ਸੀਗੀ, ਭੈਣ ਦੀ ਪੋਤਰੀ, ਤਾਂ ਉਹ ਬੜੀ ਹੋਣਹਾਰ ਬੱਚੀ ਸੀਗੀ, ਪੜ੍ਹਾਈ ਕਰ ਰਹੀ ਸੀ। ਅਚਾਨਕ ਉਹਨਾਂ ਦੇ ਜਿਹੜੇ ਗੁਰਦਿਆਂ ਦੇ ਵਿੱਚੋਂ ਨੁਕਸ ਹੋਣ ਕਰਕੇ ਅੱਜ ਉਹਦੀ, ਦੇਖੋ ਮੈਨੂੰ ਲੱਗਦਾ ਵੀ ਅੱਜ ਜਿਹੜੇ ਉਸ ਪਰਿਵਾਰ ਨੂੰ ਸੰਸਕਾਰ ਤੇ ਵੀ ਡੱਲੇਵਾਲ ਸਾਹਿਬ ਜਾ ਸਕੇ। ਪੂਰੇ ਦੇਸ਼ ਦਾ ਖਿਆਲ। ਅੱਜ ਮੈਨੂੰ ਲੱਗਦਾ ਦੂਜੀ ਘਟਨਾ ਹੈ।
ਯਾਰ ਅਸੀਂ ਨਾ ਕਰੀਏ।
ਜਦੋਂ ਅਸੀਂ ਇਹ ਮੋਰਚਾ ਸ਼ੁਰੂ ਕੀਤਾ ਸੀ ਤਾਂ ਡੱਲੇਵਾਲ ਸਾਹਿਬ ਦੇ ਜੀਵਨ ਸਾਥੀ ਚੱਲ ਗਏ ਤੇ ਦੂਜੇ ਦਿਨ ਭੋਗ ਪਾ ਕੇ ਹਰਿਆਣੇ ਦੇ ਵਿੱਚ ਰੈਲੀ ਕਰ ਰਹੇ ਸੀਗੇ। ਅੱਜ ਅਚਾਨਕ ਬਣਦਾ ਸਾਰੇ ਪਰਿਵਾਰ ਨੂੰ ਸੰਸਕਾਰ 'ਚ ਸ਼ਾਮਲ ਹੋਣ ਲਈ ਸਾਡਾ ਵੀ ਫਰਜ਼ ਬਣਦਾ ਸਾਰੇ ਫੋਰਮ ਦੇ ਆਗੂਆਂ ਦਾ, ਪਰ ਜਿਹੜੇ ਦੇਸ਼ ਦੇ ਕਿਸਾਨਾਂ ਦੀ ਜਿਹੜੇ ਸਾਲ ਭਰ ਅਸੀਂ ਬਾਰਡਰਾਂ ਤੇ ਬੈਠੇ ਆ, ਉਹ ਜਿਹੜੀਆਂ ਮੀਟਿੰਗ ਤੇ ਨਜ਼ਰਾਂ ਲੱਗੀਆਂ ਨੇ, ਸਾਨੂੰ ਆਸ ਹੈ ਕੇਂਦਰ ਸਰਕਾਰ ਅੱਜ ਦੀ ਮੀਟਿੰਗ ਦੇ ਵਿੱਚ।
ਕੋਟੜਾ ਸਾਹਿਬ, ਕਿਹੜੇ ਕਿਹੜੇ ਮੰਤਰੀ ਆ ਰਹੇ ਆ, ਕੋਈ ਜਾਣਕਾਰੀ ਹੁਣ ਤੱਕ ਮਿਲੀ?
ਦੇਖੋ, ਮੰਤਰੀ ਹਜੇ ਸਾਨੂੰ ਪੂਰੀ ਜਾਣਕਾਰੀ ਨਹੀਂ, ਪਰ ਇੰਨੀ ਜ਼ਰੂਰ ਹੈ ਕਿ ਮੰਤਰੀ ਆ ਰਹੇ ਨੇ।
ਕਿੰਨਾ ਟਾਈਮ ਚੱਲੇਗੀ ਮੀਟਿੰਗ?
ਮੀਟਿੰਗ ਇਹ ਤਾਂ ਸਰਕਾਰ ਤੇ ਨਿਰਭਰ ਹੈ, ਇਹ ਸਾਡੇ ਲਈ ਬੱਲੇ ਤਾਂ ਜਾਣ ਸਾਰ ਕਹਿੰਦੇ ਨੇ ਐਮਐਸਪੀ ਗਰੰਟੀ ਕਾਨੂੰਨ ਬਣਨਾ ਸੀ ਤਾਂ ਪੰਜ ਮਿੰਟਾਂ ਚ ਆ ਜਾਣਾ। ਇਹ ਸਰਕਾਰ
ਹਾਲਾਤ ਕਿੱਦਾਂ ਦੇ ਆ ਡੱਲੇਵਾਲ ਸਾਹਿਬ? ਚਾਰ ਘੰਟੇ ਲਾ ਕੇ ਇੱਥੇ ਪਹੁੰਚੇ ਆ, ਹਾਲਾਤ ਕਿੱਦਾਂ ਦੇ?
ਹਾਲਾਤ ਤਾਂ ਅਚਾਨਕ ਪਤਾ ਹੀ ਹੈ ਵੀ ਜਿਹੜੇ ਹਾਲਾਤਾਂ ਦੇ ਵਿੱਚੋਂ ਅਸੀਂ ਆਏ ਆ, ਟਰੈਕ ਦੇ ਵਿੱਚ ਦੀ ਆਏ ਆ, ਹਾਲਾਤ ਤਾਂ ਨਾਜ਼ੁਕ ਉਹਨਾਂ ਨੇ ਸਿਹਤ ਦੇ, ਪਰ ਫਿਰ ਵੀ ਹੌਸਲਾ
ਜੀ ਜੀ ਜੀ।